ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਅਸੀਂ ਪਹੁੰਚੇ ਹਾਂ ਇਸ ਵੇਲੇ ਗੁਰਦੁਆਰਾ ਅੰਗੀਠਾ ਸਾਹਿਬ।
ਸੇਵਾ ਸ਼੍ਰੀਮਾਨ ਪਰਮ ਪੂਜਨੀਕ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਦੇ ਕਹਿਣ ਦੇ ਉੱਤੇ ਸੇਵਾ ਕਰਵਾਈ, ਜਿਸ ਦੀ ਸੇਵਾ ਬਾਬਤ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮ ਲਾਇਆ ਅਤੇ ਮਹਾਂਪੁਰਖਾਂ ਨੇ ਸੇਵਾ ਕਰਵਾਈ। ਇਹ ਜੋ ਨਿਰਮਲ ਪੰਥ ਹੈ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਚਲਾਇਆ ਅਤੇ ਉਸੇ ਹੀ ਨਿਰਮਲ ਸੰਪਰਦਾ ਦੇ ਇੱਕ ਸ਼ਾਖਾ ਹੋਤੀ ਮਰਦਾਨ ਸੰਪਰਦਾ ਦੇ ਵਿੱਚੋਂ ਇਹ ਜੋ ਪਾਵਨ ਪਵਿੱਤਰ ਸਥਾਨ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਕੈਦ ਸੀਗੇ ਜਿਹੜੇ ਉਹਨਾਂ ਨੇ ਛੱਡੇ ਨਹੀਂ ਸੀ, ਬਾਕੀ ਸਿੰਘ ਆ ਗਏ ਸੀ ਅਤੇ ਉਹਨਾਂ ਬਾਰੇ ਲਿਖਿਆ ਹੋਇਆ ਵੀ ਇਹ ਇਹ ਜਾਣੇ ਕੈਦ ਹਨ, ਉਹਨਾਂ ਬਾਰੇ ਵੀ ਲਿਖਿਆ ਹੋਇਆ। ਸ਼੍ਰੀ ਗੁਰੂ ਅਰਜਨ ਦੇਵ ਜੀ ਸੇਵਕ ਜਥਾ ਤ ਸ਼੍ਰੀ ਤਰਨ ਤਾਰਨ ਸਾਹਿਬ ਵਾਲਿਆਂ ਤਿਨਾਂ ਵੱਲੋਂ ਇਹ ਸਾਰਾ ਮਾਣ ਪੱਤਰ ਜੋ ਉੱਥੇ ਸਮਾਗਮ ਕਰਵਾ ਕੇ ਦਿੱਤੇ ਗਏ ਸੀ। ਅਤੇ ਇੱਕ ਸਾਹਮਣੇ ਜੋ ਦਰਸ਼ਨੀ ਡਿਉਢੀ ਤੋਂ ਇੱਕ ਸਥਾਨ ਹੈ, ਇਸੇ ਤਰ੍ਹਾਂ ਇਸ ਇਲਾਕੇ ਦੇ ਵਿੱਚ ਰਹਿ ਕੇ ਵਿਚਰ ਕੇ ਉਹਨਾਂ ਨੇ ਤਪੱਸਿਆ ਕੀਤੀ। ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਤੋਂ ਵਰੋਸਾਏ ਹੋਏ ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰ ਵਾਲੇ, ਜੋ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਸਨ, ਤਿਨਾਂ ਦੇ ਗੁਰੂ ਜੀ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਆਪਸ ਦੇ ਵਿੱਚ ਗੁਰਭਾਈ ਸਨ। ਸੰਤ ਬਾਬਾ ਆਇਆ ਸਿੰਘ ਜੀ ਜੋ ਸੰਤ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲਿਆਂ ਤੋਂ ਵਰੋਸਾਏ ਸਨ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਵੀ ਉਹਨਾਂ ਤੋਂ ਵਰੋਸਾਏ ਸਨ ਅਤੇ ਉਹ ਆਪਸ ਦੇ ਵਿੱਚ ਗੁਰੂ ਗੁਰਭਾਈ ਸੀ। ਅਤੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਦਾ ਵੀ ਇਸ ਸਥਾਨ ਨਾਲ ਪਿਆਰ ਰਿਹਾ, ਕਿਉਂਕਿ ਬਾਬਾ ਆਇਆ ਸਿੰਘ ਜੀ ਦੇ ਬਚਨ ਸਨ ਕਿ ਸਾਡੇ ਰੂਪ ਦੇ ਵਿੱਚ ਤੁਸੀਂ ਦਰਸ਼ਨ ਸੰਤ ਬਾਬਾ ਹਰਨਾਮ ਸਿੰਘ ਜੀ ਜਿਆਣ ਵਾਲਿਆਂ ਦੇ ਕਰਨਾ, ਅਤੇ ਮਹਾਂਪੁਰਖ ਸੰਤ ਬਾਬਾ ਜਵਾਲਾ ਸਿੰਘ ਜੀ ਵੀ ਇੱਥੇ ਆਇਆ ਕਰਦੇ ਸਨ। ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ ਜੌਲਾਂ ਵਾਲੇ, ਆਪ ਜੀ ਨੇ ਤਿੰਨਾਂ ਦਾ ਤਿੰਨਾਂ ਦੇ ਬਾਰੇ ਸਰਵਣ ਕੀਤਾ ਹੋਏਗਾ, ਉਹ ਵੀ ਇਸੇ ਅਸਥਾਨ ਤੋਂ ਵਰੋਸਾਏ ਹੋਏ ਮਹਾਂਪੁਰਖ। ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਦਲੇਲ ਸਿੰਘ ਜੀ ਮਹਾਰਾਜ ਸ਼ਾਹਬਾਦ ਮਾਰਕੰਡਾ ਟੂਟੋ ਮਜਾਰੇ ਵਾਲੇ, ਉਹ ਵੀ ਇਹਨਾਂ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਇਹਨਾਂ ਦੇ ਵਰੋਸਾਏ ਹੋਏ ਮਹਾਂਪੁਰਖ ਨੇ। ਅਤੇ ਇਸ ਸਥਾਨ ਦੇ ਉੱਤੇ ਮਹਾਂਪੁਰਖਾਂ ਨੇ ਗੁਰਬਾਣੀ ਦਾ ਪ੍ਰਾ ਪ੍ਰਵਾਹ ਇਸ ਇਸ ਤਰ੍ਹਾਂ ਚਲਾਇਆ ਕਿ ਜੋ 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 ਇਸ ਸਥਾਨ ਦੇ ਨਾਲ ਜੁੜੇ ਮਹਾਂਪੁਰਖ ਬਣੇ। ਇਕਤਾਲੀ ਦੇ ਕਰੀਬ ਇਕਤਾਲੀ ਦੇ ਕਰੀਬ ਜੋ ਬ੍ਰਹਮ ਗਿਆਨੀ ਮਹਾਂਪੁਰਖ ਇਸ ਸਥਾਨ ਤੋਂ ਨਿਕਲੇ ਨੇ।
ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Gurdwara ਸਾਹਿਬ ਦੇ ਦਰਸ਼ਨ ਕਰਦੇ ਅਸੀਂ ਪਹੁੰਚੇ ਹਾਂ ਇਸ ਵੇਲੇ ਗੁਰਦੁਆਰਾ ਅੰਗੀਠਾ ਸਾਹਿਬ, ਜਿੱਥੇ ਕਿ ਬਾਬਾ ਹਰਨਾਮ ਸਿੰਘ ਜੀ ਨੇ ਤਪੱਸਿਆ ਵੀ ਕੀਤੀ ਹੈ। ਤੇ ਇਸ ਗੁਰਦੁਆਰੇ ਦਾ ਜੋ ਇਤਿਹਾਸ ਹੈ, ਸਾਡੇ ਨਾਲ ਸਿੰਘ ਸਾਹਿਬ ਜੁੜੇ ਨੇ, ਇਸ ਗੁਰਦੁਆਰੇ ਦੇ ਮੁੱਖ ਸੇਵਾਦਾਰ ਨੇ ਜੋ, ਉਹਨਾਂ ਨਾਲ ਅਸੀਂ ਗੱਲਬਾਤ ਰਾਹੀਂ ਜਾਣਦੇ ਹਾਂ ਸਾਰੀ ਇੱਥੇ ਦਾ ਇਤਿਹਾਸ ਬਾਰੇ। ਤੇ ਬਾਬਾ ਜੀ, ਸਵਾਗਤ ਹੈ ਤੁਹਾਡਾ G B C update ਦੇ ਵਿੱਚ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਗੁਰਦੁਆਰੇ ਦਾ ਕੀ ਇਤਿਹਾਸ ਹੈ ਗੁਰਦੁਆਰਾ ਅੰਗੀਠਾ ਸਾਹਿਬ ਦਾ ਜੀ?
ਮਹਾਰਾਜ ਜੀ ਦਾ ਫਰਮਾਨ ਹੈ, ਮਾਰਿਆ ਸਿੱਕਾ ਜਗਤਰ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਜੋ ਅਸਥਾਨ ਆਪ ਸਰਬੱਤ ਸੰਗਤਾਂ ਦਰਸ਼ਨ ਕਰ ਰਹੇ ਹੋ, ਪਰਮ ਪੂਜਨੀਕ ਸ਼੍ਰੀ ਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਜੋ ਕਿ ਹੋਤੀ ਮਰਦਾਨ ਸੰਪਰਦਾ ਸ਼੍ਰੀ ਮਾਨ ਪਰਮ ਪੂਜਨੀਕ ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲਿਆਂ ਤੋਂ ਵਰੋਸਾਏ ਹੋਏ ਮਹਾਂਪੁਰਖ ਹੋਏ ਨੇ।
ਅਤੇ ਇਹ ਮਹਾਂਪੁਰ ਮਹਾਂਪੁਰਖਾਂ ਦਾ ਪਾਵਨ ਪਵਿੱਤਰ ਸਥਾਨ ਨਿਰਮਲ ਕੁਟੀਆ ਡੇਰਾ ਅੰਗੀਠਾ ਸਾਹਿਬ ਜਿਆਣ ਪਿੰਡ ਦੇ ਵਿੱਚ ਸੁਸ਼ੋਭਿਤ ਹੈ। ਇਸ ਸਥਾਨ 'ਤੇ ਮਹਾਂਪੁਰਖਾਂ ਨੇ ਆਪਣਾ ਆਜੀਵਨ ਤਪੱਸਿਆ ਕੀਤੀ। ਸੰਤ ਮਹਾਂਪੁਰਖਾਂ ਦਾ ਜਨਮ ਪਿੰਡ ਛੋਟਾ ਨੰਗਲ, ਜ਼ਿਲ੍ਹਾ ਹੁਸ਼ਿਆਰਪੁਰ ਨੇ ਨੇੜੇ ਮਾਲਪੁਰ ਦੇ ਵਿਖੇ ਹੋਇਆ ਅਤੇ ਇੱਥੇ ਉਹਨਾਂ ਦੇ ਭੂਆ ਜੀ ਸੀ ਅਤੇ ਇੱਥੇ ਆ ਕੇ ਫੌਜ ਦੀ ਨੌਕਰੀ ਦੇ ਵਿੱਚੋਂ ਨਾਮ ਕਟਾ ਕੇ ਅਤੇ ਬਾਬਾ ਕਰਮ ਸਿੰਘ ਮਹਾਰਾਜ ਜੀ ਦੇ ਹੁਕਮਾਂ ਅਨੁਸਾਰ ਮੁੜ ਕੇ ਇਸ ਨਗਰ ਉਹਨਾਂ ਦੇ ਭੂਆ ਜੀ ਵਿਆਹੇ ਹੋਏ ਸਨ ਅਤੇ ਇਸ ਸਥਾਨ 'ਤੇ ਆ ਕੇ ਬੰਦਗੀ ਕੀਤੀ। ਇਹ ਜੋ ਪਰਮ ਪੂਜਨੀਕ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਜਿਆਣ ਵਾਲੇ ਹੋਏ ਨੇ, ਤਿੰਨਾਂ ਤੋਂ ਵਰੋਸਾਏ ਹੋਏ ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰੀਏ ਹੋਏ ਨੇ, ਜਿਨ੍ਹਾਂ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ ਸਾਰੀ ਨਵੀਨ ਜੋ ਅੱਜ ਕੱਲ੍ਹ ਮੌਜੂਦਾ ਇਮਾਰਤ ਦੀ ਅਸੀਂ ਦੇਖਦੇ ਹਾਂ, ਉਸ ਦੀ ਸਾਰੀ ਸੇਵਾ ਸ਼੍ਰੀਮਾਨ ਪਰਮ ਪੂਜਨੀਕ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਦੇ ਕਹਿਣ ਦੇ ਉੱਤੇ ਸੇਵਾ ਕਰਵਾਈ, ਜਿਸ ਦੀ ਸੇਵਾ ਬਾਬਤ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਹੁਕਮ ਲਾਇਆ ਅਤੇ ਮਹਾਂਪੁਰਖਾਂ ਨੇ ਸੇਵਾ ਕਰਵਾਈ। ਇਹ ਜੋ ਨਿਰਮਲ ਪੰਥ ਹੈ, ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਚਲਾਇਆ ਅਤੇ ਉਸੇ ਹੀ ਨਿਰਮਲ ਸੰਪਰਦਾ ਦੇ ਇੱਕ ਸ਼ਾਖਾ ਹੋਤੀ ਮਰਦਾਨ ਸੰਪਰਦਾ ਦੇ ਵਿੱਚੋਂ ਇਹ ਜੋ ਪਾਵਨ ਪਵਿੱਤਰ ਸਥਾਨ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਸੁਸ਼ੋਭਿਤ ਹੈ।
ਗੁਰਦੁਆਰਾ ਅੰਗੀਠਾ ਸਾਹਿਬ, ਜੇ ਦਰਬਾਰ ਸਾਹਿਬ ਦੇ ਆਪਾਂ ਗੱਲ ਕਰੀਏ ਤਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ, ਜਿਹੜਾ ਅੰਦਰ ਦੀ ਦਿੱਖ ਹੈ ਬਹੁਤ ਹੀ ਸਜਾਵਟ ਕੀਤੀ ਪਈ ਹੈ, ਸ਼ੀਸ਼ਿਆਂ ਨਾਲ ਜੜਿਆ ਇੱਕ ਅਲੌਕਿਕ ਦ੍ਰਿਸ਼, ਅਲੌਕਿਕ ਨਜ਼ਾਰਾ ਆਉਂਦਾ ਤੇ ਰਾਤ ਦੇ ਸਮੇਂ ਵੀ ਜਦੋਂ ਇਸ ਦੀਆਂ ਲਾਈਟਾਂ ਔਨ ਹੁੰਦੀਆਂ ਨੇ ਤੇ ਵੱਖਰਾ ਹੀ ਇੱਕ ਦ੍ਰਿਸ਼ ਦੇਖਣ ਨੂੰ ਮਿਲਦਾ। ਕਿਹੜੇ ਸੰਨ ਦੇ ਵਿੱਚ ਬਾਬਾ ਜੀ ਇਹ ਗੁਰਦੁਆਰਾ ਸਾਹਿਬ ਦਾ ਇੱਥੇ ਪ੍ਰਕਾਸ਼ ਕੀਤਾ ਗਿਆ ਸੀ?
ਮਹਾਰਾਜ ਜੀ ਦੇ ਪ੍ਰਕਾਸ਼ ਇਸ ਸਥਾਨ ਦੇ ਉੱਤੇ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਦੇ ਸੱਚਖੰਡ ਜਾਣ ਤੋਂ ਉਪਰੰਤ ਜਦੋਂ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰ ਵਾਲਿਆਂ ਨੇ ਅਸਥਾਨ ਬਣਾਇਆ ਸੀ, ਉਸ ਸਮੇਂ ਤੋਂ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਇਸ ਸਥਾਨ 'ਤੇ ਸ਼ੁਭਾਇਮਾਨ ਨੇ ਅਤੇ ਉਸੇ ਤਰ੍ਹਾਂ ਨਿਰੰਤਰ ਗੁਰਬਾਣੀ ਦੇ ਪ੍ਰਵਾਹ, ਲੰਗਰਾਂ ਦੇ ਪ੍ਰਵਾਹ, ਸੇਵਾ ਸਿਮਰਨ ਦਾ ਪ੍ਰਵਾਹ ਚੱਲ ਰਿਹਾ ਹੈ। ਇਹਨਾਂ ਮਹਾਂਪੁਰਖਾਂ ਦੀ ਬੇਅੰਤ ਸੇਵਾ ਹੋਈ ਹੈ। ਇਹਨਾਂ ਨੇ ਚੌਥਾ ਜਥਾ ਜਦੋਂ ਜੈਤੋ ਦੇ ਮੋਰਚਾ ਜੋ ਆਪਾਂ ਸੌ ਸਾਲਾ ਮਨਾ ਕੇ ਹਟੇ ਹਾਂ ਜੈਤੋ ਦੇ ਮੋਰਚੇ ਦੀ ਸ਼ਹੀਦੀਆਂ ਦਾ, ਅਤੇ ਉਸੇ ਹੀ ਜੈਤੋ ਦੇ ਮੋਰਚੇ ਦੇ ਵਿੱਚ ਚੌਥੇ ਜਥੇ ਦੇ ਵਿੱਚ ਹੋਲੇ ਮਹੱਲੇ ਤੋਂ ਬਾਅਦ ਚੌਥੇ ਜਥੇ ਦੀ ਅਗਵਾਈ ਕਰਦੇ ਹੋਏ ਜੈਤੋ ਦੇ ਮੋਰਚੇ ਵਿੱਚ ਗਏ ਅਤੇ ਦੋ ਸਾਲੀ ਜਿਸ ਸਮੇਂ ਮੋਰਚਾ ਸਮਾਪਤ ਹੋਇਆ, ਉਸ ਸਮੇਂ ਜਾ ਕੇ ਤਵੇ ਦਾ ਪੱਕਿਆ ਹੋਇਆ ਪ੍ਰਸ਼ਾਦਾ ਛਕਿਆ। ਸੰਤ ਮਹਾਰਾਜ ਜੀ ਨੇ ਪ੍ਰਣ ਕੀਤਾ ਕਿ ਅਸੀਂ ਤਵੇ ਦਾ ਪੱਕਿਆ ਹੋਇਆ ਅੰਨ ਪਾਣੀ ਨਹੀਂ ਛਕਾਂਗੇ ਅਤੇ ਉਸ ਸਮੇਂ ਫਲ ਫਰੂਟ, ਜੜੀਆਂ ਬੂਟੀਆਂ, ਨਿੰਮ ਪੱਤੇ ਇਹਨਾਂ 'ਤੇ ਗੁਜ਼ਾਰਾ ਕੀਤਾ ਅਤੇ ਜਦੋਂ ਮਹਾਰਾਜ ਜੀ ਦਾ ਮੋਰਚਾ ਜਿੱਤਿਆ ਗਿਆ ਅਤੇ ਤਰਨ ਤਾਰਨ ਸਾਹਿਬ ਵਿਖੇ ਸਾਰੇ ਜਥੇ ਨੂੰ ਸਨਮਾਨਿਤ ਕੀਤੇ ਗਏ, ਉਸ ਉਸ ਸਮੇਂ ਦਾ ਸਨਮਾਨ ਚਿੰਨ੍ਹ ਜੋ ਬਾਬਾ ਜੀ ਨੂੰ ਮਿਲਿਆ ਇਸ ਸਥਾਨ 'ਤੇ ਸੁਸ਼ੋਭਿਤ ਹੈ। ਅਤੇ ਮਹਾਂਪੁਰਖਾਂ ਨੇ ਇੰਨਾ ਪ੍ਰਣ ਤਕੜਾ ਕੀਤਾ ਕਿ ਅਸੀਂ ਪ੍ਰਸ਼ਾਦਾ ਹੀ ਨਹੀਂ ਛਕਾਂਗੇ ਜਿੰਨਾ ਚਿਰ ਪੰਥ ਦੀ ਚੜ੍ਹਦੀ ਕਲਾ ਨਹੀਂ ਹੁੰਦੀ। ਅਤੇ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਹੁਕਮਾਂ ਦੇ ਅਨੁਸਾਰ ਗੁਰਦੁਆਰਾ ਸਾਹਿਬ ਹਰੀਆਂ ਬੇਲਾ ਸਾਹਿਬ ਦੀ ਸੇਵਾ ਵੀ ਇਹਨਾਂ ਨੇ ਕਰਵਾਈ ਇਮਾਰਤਾਂ ਦੀ, ਅਤੇ ਉਹਨਾਂ ਦੇ ਬਿਲਕੁਲ ਸਾਹਮਣੇ ਅਸਥਾਨ ਹੈ ਸ਼ਹੀਦਾਂ ਸਿੰਘਾਂ ਦਾ, ਜੋ ਕਿ ਇਹਨਾਂ ਮਹਾਂਪੁਰਖਾਂ ਨੇ ਹੀ ਪ੍ਰਗਟ ਕੀਤਾ। ਅਤੇ ਪਿੰਡ ਗੋਂਦਪੁਰ ਵਿਖੇ ਸੱਤਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦਾ ਪਾਵਨ ਪਵਿੱਤਰ ਸਥਾਨ ਟਾਹਲੀ ਸਾਹਿਬ, ਉਸ ਦੀ ਸੇਵਾ ਵੀ ਇਹਨਾਂ ਮਹਾਂਪੁਰਖਾਂ ਨੇ ਹੀ ਕਰਾਈ। ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜੋ ਨਵੀਨ ਇਮਾਰਤ ਹੈ, ਇਸ ਦੀ ਉਸਾਰੀ ਜੋ ਸੰਤ ਬਾਬਾ ਜਗਦੇਵ ਸਿੰਘ ਜੀ ਮੋਨੀ, ਜਦੋਂ ਤਿੰਨਾਂ ਦੇ ਦਸਤਾਰਬੰਦੀ ਹੋਈ, ਉਹਨਾਂ ਨੇ ਇਹ ਸੇਵਾ ਦਾ ਕੁੰਭ ਜੋ ਸੀ ਆਰੰਭ ਕੀਤਾ ਅਤੇ ਦੋ ਹਜ਼ਾਰ ਛੇ ਸੱਤ ਦੇ ਵਿੱਚ ਇਸ ਨੂੰ ਟੱਕ ਲੱਗਾ ਨਵੇਂ ਦਰਬਾਰ ਨੂੰ ਅਤੇ ਉਸ ਤੋਂ ਉਪਰੰਤ ਸੇਵਾ ਚੱਲਦੀ ਹੋਈ ਸ਼੍ਰੀ ਦੋ ਹਜ਼ਾਰ ਨੌ ਦੇ ਵਿੱਚ ਸੰਤ ਜਗਦੇਵ ਸਿੰਘ ਮੋਨੀ ਜੀ ਚੜ੍ਹਾਈ ਕਰ ਗਏ, ਸੱਚਖੰਡ ਚਲੇ ਗਏ। ਉਹਨਾਂ ਤੋਂ ਉਪਰੰਤ ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਰੱਬ ਜੀ, ਤਿਨਾਂ ਨੇ ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਜੋ ਮੁਕੰਮਲ ਕਰਵਾਈ ਅਤੇ ਨਵੇਂ ਲੰਗਰ ਹਾਲ ਦਾ ਜੋ ਪ੍ਰੋਜੈਕਟ ਆਰੰਭਿਆ ਸੀ, ਉਹ ਵੀ ਸੰਪੂਰਨ ਕਰਵਾਇਆ।
ਦੱਸ ਦੇਣਾ ਚਾਹੁੰਦੇ ਹਾਂ ਕਿ ਇੱਥੇ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਵੀ ਮੌਜੂਦ ਹੈ। ਕਹਿੰਦੇ ਨੇ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਤੇ ਜੇ ਪੰਥ ਦੀ ਗੱਲ ਚੱਲੀ ਹੈ, ਤਬੇਲਾ ਸਾਹਿਬ ਵੀ ਇੱਥੇ ਪ੍ਰਕਾਸ਼ਿਤ ਹੈ ਤੇ ਜਿੱਥੇ ਤਪੱਸਿਆ ਕੀਤੀ ਹੈ ਤਪ ਸਥਾਨ ਵੀ ਪ੍ਰਕਾਸ਼ਿਤ ਹੈ। ਕਿੰਨੇ ਸਾਲ ਤਪੱਸਿਆ ਕੀਤੀ ਬਾਬਾ ਜੀ ਨੇ?
ਮਹਾਂਪੁਰਖ ਜਦੋਂ ਫੌਜ ਦੇ ਵਿੱਚੋਂ ਨਾਮ ਕਟਾ ਕੇ ਇੱਥੇ ਆਏ ਤਾਂ ਉਸ ਸਮੇਂ ਤੋਂ ਲੈ ਕਰਕੇ ਉਹਨਾਂ ਨੇ ਆਪਣੇ ਆਜੀਵਨ ਤਪੱਸਿਆ ਇਸ ਸਥਾਨ 'ਤੇ ਕੀਤੀ। ਇਸ ਸਥਾਨ ਦੇ ਨਾਲ ਹੀ ਲੱਗਦੇ ਇਸ ਸਥਾਨ ਤੋਂ ਅਗਲਾ ਸਥਾਨ ਹੈ ਗੁਰਦੁਆਰਾ ਡੁੰਮ ਸਾਹਿਬ ਅਤੇ ਇੱਕ ਸਾਹਮਣੇ ਜੋ ਦਰਸ਼ਨੀ ਡਿਉਢੀ ਤੋਂ ਇੱਕ ਸਥਾਨ ਹੈ। ਇਸੇ ਤਰ੍ਹਾਂ ਇਸ ਇਲਾਕੇ ਦੇ ਵਿੱਚ ਰਹਿ ਕੇ, ਵਿਚਰ ਕੇ ਉਹਨਾਂ ਨੇ ਤਪੱਸਿਆ ਕੀਤੀ। ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਤੋਂ ਵਰੋਸਾਏ ਹੋਏ ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਕਹਾਰਪੁਰ ਵਾਲੇ, ਜੋ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲੇ ਸਨ, ਤਿਨਾਂ ਦੇ ਗੁਰੂ ਜੀ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਆਪਸ ਦੇ ਵਿੱਚ ਗੁਰਭਾਈ ਸਨ। ਸੰਤ ਬਾਬਾ ਆਇਆ ਸਿੰਘ ਜੀ ਜੋ ਸੰਤ ਬਾਬਾ ਕਰਮ ਸਿੰਘ ਮਹਾਰਾਜ ਹੋਤੀ ਮਰਦਾਨ ਵਾਲਿਆਂ ਤੋਂ ਵਰੋਸਾਏ ਸਨ ਅਤੇ ਸੰਤ ਬਾਬਾ ਹਰਨਾਮ ਸਿੰਘ ਜੀ ਵੀ ਉਹਨਾਂ ਤੋਂ ਵਰੋਸਾਏ ਸਨ ਅਤੇ ਉਹ ਆਪਸ ਦੇ ਵਿੱਚ ਗੁਰੂ ਗੁਰਭਾਈ ਸੀ। ਅਤੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਦਾ ਵੀ ਇਸ ਸਥਾਨ ਨਾਲ ਪਿਆਰ ਰਿਹਾ, ਕਿਉਂਕਿ ਬਾਬਾ ਆਇਆ ਸਿੰਘ ਜੀ ਦੇ ਬਚਨ ਸਨ ਕਿ ਸਾਡੇ ਰੂਪ ਦੇ ਵਿੱਚ ਤੁਸੀਂ ਦਰਸ਼ਨ ਸੰਤ ਬਾਬਾ ਹਰਨਾਮ ਸਿੰਘ ਜੀ ਜਿਆਣ ਵਾਲਿਆਂ ਦੇ ਕਰਨਾ, ਅਤੇ ਮਹਾਂਪੁਰਖ ਸੰਤ ਬਾਬਾ ਜਵਾਲਾ ਸਿੰਘ ਜੀ ਵੀ ਇੱਥੇ ਆਇਆ ਕਰਦੇ ਸਨ। ਸੰਤ ਬਾਬਾ ਬਸੰਤ ਸਿੰਘ ਜੀ ਮਹਾਰਾਜ ਜੌਲਾਂ ਵਾਲੇ, ਆਪ ਜੀ ਨੇ ਤਿੰਨਾਂ ਦਾ ਤਿੰਨਾਂ ਦੇ ਬਾਰੇ ਸਰਵਣ ਕੀਤਾ ਹੋਏਗਾ, ਉਹ ਵੀ ਇਸੇ ਅਸਥਾਨ ਤੋਂ ਵਰੋਸਾਏ ਹੋਏ ਮਹਾਂਪੁਰਖ। ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਦਲੇਲ ਸਿੰਘ ਜੀ ਮਹਾਰਾਜ ਸ਼ਾਹਬਾਦ ਮਾਰਕੰਡਾ ਟੂਟੋ ਮਜਾਰੇ ਵਾਲੇ, ਉਹ ਵੀ ਇਹਨਾਂ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਇਹਨਾਂ ਦੇ ਵਰੋਸਾਏ ਹੋਏ ਮਹਾਂਪੁਰਖ ਨੇ। ਅਤੇ ਇਸ ਸਥਾਨ ਦੇ ਉੱਤੇ ਮਹਾਂਪੁਰਖਾਂ ਨੇ ਗੁਰਬਾਣੀ ਦਾ ਪ੍ਰਵਾਹ ਇਸ ਇਸ ਤਰ੍ਹਾਂ ਚਲਾਇਆ ਕਿ ਜੋ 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 ਇਸ ਸਥਾਨ ਦੇ ਨਾਲ ਜੁੜੇ ਮਹਾਂਪੁਰਖ ਬਣੇ। ਇਕਤਾਲੀ ਦੇ ਕਰੀਬ ਇਕਤਾਲੀ ਦੇ ਕਰੀਬ ਜੋ ਬ੍ਰਹਮ ਗਿਆਨੀ ਮਹਾਂਪੁਰਖ ਇਸ ਸਥਾਨ ਤੋਂ ਨਿਕਲੇ ਨੇ। ਸੰਤ ਬਾਬਾ ਪਾਲ ਸਿੰਘ ਜੀ, ਸੰਤ ਬਾਬਾ ਜਵਾਲਾ ਸਿੰਘ ਜੀ, ਸੰਤ ਬਾਬਾ ਉਜਾਗਰ ਸਿੰਘ ਜੀ, ਸੰਤ ਬਾਬਾ ਚੰਨਣ ਸਿੰਘ ਜੀ ਗ੍ਰੰਥੀ ਜੀ, ਇਸ ਤਰ੍ਹਾਂ ਕਰਕੇ।
ਬਹੁਤ ਹੀ ਇਤਿਹਾਸਕ ਜਾਣਕਾਰੀ ਦਿੱਤੀ ਹੈ। ਅ, ਉਮੀਦ ਹੈ ਕਿ ਸਿੱਖ ਸੰਗਤਾਂ ਨੂੰ ਵੀ ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਸ ਗੁਰਦੁਆਰਾ ਸਾਹਿਬ ਬਾਰੇ ਹੋਰ ਵੀ ਗਿਆਨ 'ਚ ਵਾਧਾ ਹੋਵੇਗਾ। ਕੋਈ ਅਪੀਲ ਕਰਨਾ ਚਾਹੁੰਦੇ ਆ ਸਿੱਖ ਸੰਗਤਾਂ ਨੂੰ?
ਹਾਂਜੀ, ਅਪੀਲ ਇਹੀ ਹੈ ਕਿ ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਕੇਸ ਦਾੜਾ ਰੱਖੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਜੋ ਮਹਾਰਾਜ ਜੀ ਨੇ ਸਾਨੂੰ ਦੱਸਿਆ ਹੋਇਆ ਹੈ ਉਸ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਫਲ ਕਰੀਏ। ਮਹਾਰਾਜ ਜੀ ਦਾ ਫਰਮਾਨ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸਾਨੂੰ ਵੀ ਜਪਣਾ ਚਾਹੀਦਾ ਹੈ। ਅਸੀਂ ਨਸ਼ਿਆਂ ਤੋਂ ਗੁਰੇਜ਼ ਕਰੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਵੱਧ ਤੋਂ ਵੱਧ ਰਹਿਤ ਦੇ ਧਾਰਨੀ ਹੋਈਏ ਅਤੇ ਗੁਰੂ ਮਹਾਰਾਜ ਜੀ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰੀਏ ਜੀ। ਅੱਜ ਕੱਲ੍ਹ ਦੇ ਸਮੇਂ ਨੂੰ ਦੇਖਦੇ ਹੋਏ, ਮੌਸਮ ਦੇ ਹਾਲਾਤਾਂ ਨੂੰ ਦੇਖਦੇ ਹੋਏ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ ਅਤੇ ਇਹੀ ਸੰਗਤਾਂ ਨੂੰ ਅਪੀਲ ਹੈ, ਜੋ ਇਹਨਾਂ ਅਸਥਾਨਾਂ ਦੀ ਸੇਵਾ ਚੱਲ ਰਹੀ ਹੈ, ਇਸ ਅਸਥਾਨ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਉਗਰਾਹੀ ਨਹੀਂ ਚੱਲਦੀ। ਸਾਡੇ ਤੋਂ ਪੂਰਬ ਪਰਮ ਪੂਜਨੀਕ ਸ਼੍ਰੀਮਾਨ ਸੰਤ ਬਾਬਾ ਬਲਵੀਰ ਸਿੰਘ ਜੀ ਰੱਬ ਜੀ, ਜੋ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਵੀ ਸੰਗਤਾਂ ਨੂੰ ਤਾਰਦੇ ਸਨ ਅਤੇ ਸੰਗਤਾਂ ਦੇ ਗੁਰਬਾਣੀ ਕੀਰਤਨ ਕਥਾ ਵਿਚਾਰਾਂ ਦੇ ਨਾਲ ਜੋੜਦੇ ਸਨ। ਸੋ ਉਹਨਾਂ ਤੋਂ ਉਪਰੰਤ ਇਸ ਸਥਾਨ ਦੀ ਸੇਵਾ ਸੰਤ ਬਾਬਾ ਬਲਰਾਜ ਸਿੰਘ ਜੀ ਅਤੇ ਦਾਸ ਦੀ ਡਿਊਟੀ ਲੱਗੀ ਹੈ। ਅਸੀਂ ਰਲ ਮਿਲ ਕੇ ਸੇਵਾਵਾਂ ਨਿਭਾ ਰਹੇ ਹਾਂ ਅਤੇ ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪਣੀਆਂ ਸੇਵਾਵਾਂ ਬਖਸ਼ਦੇ ਰਹਿਣ ਅਤੇ ਹੋਈ ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ, ਇਹ ਮਾਣ ਪੱਤਰ ਕਿਸ ਚੀਜ਼ ਦਾ ਜੀ?
ਇਹ ਮਾਣ ਪੱਤਰ ਜਦੋਂ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਚੌਥੇ ਜਥੇ ਦੇ ਵਿੱਚ ਜੈਤੋ ਦੇ ਮੋਰਚੇ ਤੋਂ ਆਏ ਤੇ ਤਰਨ ਤਾਰਨ ਸਾਹਿਬ ਵਿਖੇ ਬਹੁਤ ਵੱਡਾ ਸਮਾਗਮ ਹੋਇਆ ਸੀ। ਉਸ ਤੋਂ ਉਪਰੰਤ ਉੱਥੇ ਜੋ ਜੋ ਜਥੇ ਦੇ ਵਿੱਚ ਗਏ ਸਨ ਅਤੇ ਉਹਨਾਂ ਨੂੰ ਇਹ ਜਥਿਆਂ ਦੀ ਸੇਵਾ ਵਿੱਚ ਮਾਣ ਪੱਤਰ ਦਿੱਤਾ ਗਿਆ ਸੀ, ਜੋ ਕਿ ਕਵਿਤਾ ਦੇ ਰੂਪ ਵਿੱਚ ਹੈ। ਹਾਂਜੀ। ਕੈਦ ਸੀਗੇ ਜਿਹੜੇ ਉਹਨਾਂ ਨੇ ਛੱਡੇ ਨਹੀਂ ਸੀ, ਬਾਕੀ ਸਿੰਘ ਆ ਗਏ ਸੀ ਅਤੇ ਉਹਨਾਂ ਬਾਰੇ ਲਿਖਿਆ ਹੋਇਆ ਵੀ ਇਹ ਇਹ ਜਾਣੇ ਕੈਦ ਹਨ, ਉਹਨਾਂ ਬਾਰੇ ਵੀ ਲਿਖਿਆ ਹੋਇਆ। ਸ਼੍ਰੀ ਗੁਰੂ ਅਰਜਨ ਦੇਵ ਜੀ ਸੇਵਕ ਜਥਾ ਤ ਸ਼੍ਰੀ ਤਰਨ ਤਾਰਨ ਸਾਹਿਬ ਵਾਲਿਆਂ ਤਿੰਨਾਂ ਵੱਲੋਂ ਇਹ ਸਾਰਾ ਮਾਣ ਪੱਤਰ ਜੋ ਉੱਥੇ ਸਮਾਗਮ ਕਰਵਾ ਕੇ ਦਿੱਤੇ ਗਏ ਸੀ।
ਤੇ ਇੱਥੇ ਸਮਾਗਮ ਕਿੰਨੇ ਸਮੇਂ ਤੇ ਕਿਸ ਸਮੇਂ ਹੁੰਦਾ ਜੀ?
ਹਾਂਜੀ, ਇੱਥੇ ਬਾਕੀ ਸਾਰੇ ਸਮਾਗਮ ਮਨਾਏ ਜਾਂਦੇ, ਜਿਸ ਤਰ੍ਹਾਂ ਗੁਰੂ ਮਹਾਰਾਜ ਦੇ ਗੁਰਪੁਰਬ, ਹੋਰ ਜੋੜ ਮੇਲੇ ਸਾਰੇ ਮਨਾਏ ਜਾਂਦੇ ਆ, ਸੰਗਰਾਂਦਾਂ ਸਾਰੀਆਂ ਮਨਾਈਆਂ ਜਾਂਦੀਆਂ ਅਤੇ ਜੋ ਸੰਤ ਬਾਬਾ ਹਰਨਾਮ ਸਿੰਘ ਮਹਾਰਾਜ ਜੀ ਤਿੰਨਾਂ ਦਾ ਬਰਸੀ ਸਮਾਗਮ ਛੇ ਪੋਹ ਨੂੰ ਹੁੰਦਾ। ਇਹ ਪੱਕਾ ਸਮਾਗਮ ਹੁੰਦਾ ਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness.
D A V University, Jalandhar. Discover your potential.